ਤੁਹਾਡੇ ਨਾਲ ਬਹੁਤ ਜ਼ਰੂਰੀ ਵਿਚਾਰ ਚਰਚਾ ਕਰਨੀ ਹੈਗੀ ਆ। ਜਿਹੜਾ ਜ਼ਬਰ ਕੇਂਦਰ ਦੀ ਮੋਦੀ ਸਰਕਾਰ ਨਾਲ ਰਲ ਕੇ ਭਗਵੰਤ ਮਾਨ ਨੇ ਸ਼ੰਭੂ ਤੇ ਖਨੌਰੀ ਮੋਰਚੇ ਤੇ ਕੀਤਾ ਵਾ, ਉਹਦੀ ਦਾਸਤਾਂ ਕੀ ਹੈਗੀ ਆ ਔਰ ਹੁਣ ਜਿਹੜਾ ਵਾ ਮੋਰਚਾ ਗਾਹਾਂ ਕਿਹੜੇ ਰੂਪ ਵਿੱਚ, ਕਿਹੜੇ ਢੰਗ ਨਾਲ ਚੱਲੂਗਾ, ਇਹ ਤੇ ਚਰਚਾ ਕਰਨੀ ਹੈਗੀ। ਇਸ ਕਰਕੇ ਮੇਰੀ ਬੇਨਤੀ ਆ, ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੱਕ ਤਾਂ ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਹੈਗਾ ਵਾ ਵੀ ਜਿਹੜਾ ਜ਼ਬਰ ਪੰਜਾਬ ਸਰਕਾਰ ਨੇ ਕੀਤਾ ਵਾ ਸਾਡੇ ਤੇ, ਔਰ ਜਿਹੜਾ ਫੌਰੀ ਕੰਮ ਕਰਨ ਵਾਲਾ ਵਾ, ਇੱਕ ਤਾਂ ਹੈਗਾ ਫੌਰੀ ਵੀ ਜਿਹੜਾ ਸਾਡਾ ਸਮਾਨ ਜਿੰਨਾ ਵੀ ਜਿਹੜਾ ਨੁਕਸਾਨ ਹੋਇਆ ਵਾ, ਉਹਦੀ ਭਰਪਾਈ ਕਰਾਈ ਜਾਵੇ। ਜਿਵੇਂ ਕਿ ਟਰੈਕਟਰ ਟਰਾਲੀਆਂ ਨੇ, ਟੈਂਟ ਆ, ਫਰਿੱਜਾਂ ਵਾ, ਏਸੀ ਆ, ਗੱਦੇ ਆ, ਟੈਂਟ ਆ, ਉੱਥੇ ਮੋਟਰਾਂ ਚੋਰੀ ਹੋਈਆਂ, ਕੂਲਰ ਨੇ, ਫਰਨੀਚਰ ਨੇ, ਅਲਮਾਰੀਆਂ ਨੇ, ਸੋ ਬਹੁਤ ਸਾਰਾ ਹੋਰ ਕਿਸਮ ਦਾ ਲੰਗਰਾਂ ਦੀ ਰਸਦ ਆ, ਭਾਂਡੇ ਆ, ਬਹੁਤ ਕਿਸਮ ਦੇ ਸਮਾਨ ਜਿਹੜੀ ਆ ਉੱਥੇ ਸਰਕਾਰ ਨੇ ਚੋਰੀ ਵੀ ਕਰਾਇਆ ਤੇ ਬਰਬਾਦੀ ਵੀ ਕੀਤੀ ਹੈਗੀ ਆ ਉਹਨਾਂ ਦੀ। ਫੌਰੀ ਹੈਗਾ ਵੀ ਇਹਦੀ ਭਰਪਾਈ ਕਰਾਈ ਜਾਵੇ ਇਹ। ਔਰ ਦੂਸਰਾ, ਜਿਹੜੇ ਅਧਿਕਾਰੀਆਂ ਨੇ ਆਮ ਕਿਸਾਨਾਂ ਅਤੇ ਮਜ਼ਦੂਰਾਂ ਤੇ ਜਿਹੜੇ ਕਿਸਾਨ ਲੀਡਰ ਸੀ ਉਹਨਾਂ ਨੂੰ ਤਸ਼ੱਦਦ ਦਾ ਨਿਸ਼ਾਨਾ ਬਣਾਇਆ, ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਵੇ ਇਹ। ਔਰ ਤੀਸਰਾ ਵੀ ਸਰਕਾਰ ਨੇ ਜਿਹੜੇ ਬੰਦੇ ਆਪ ਦੇ ਵਿੱਚ ਵਾੜ ਕੇ ਜਿਨ੍ਹਾਂ ਕੋਲ ਚੋਰੀਆਂ ਕਰਾਈਆਂ ਗਈਆਂ, ਜਿਨ੍ਹਾਂ ਦੇ ਖਿਲਾਫ FIR ਹੋ ਗਈਆਂ, ਠੀਕ ਹੈ ਜੀ, ਔਰ ਜਾਂ ਜਿਹੜਾ MLA ਆ ਜਿਹਨੇ ਚੋਰੀਆਂ ਕਰਾਈਆਂ ਉਹਨੂੰ ਬਰਖਾਸਤ ਕੀਤਾ ਜਾਵੇ। ਔਰ ਜਿਨ੍ਹਾਂ ਨੇ ਚੋਰੀਆਂ ਕੀਤੀਆਂ ਉਹਨਾਂ ਖਿਲਾਫ ਕਾਰਵਾਈ ਹੋਵੇ। ਇਹ ਜਿਹੜਾ ਇਹਦੇ ਵਿੱਚ ਜਿਹੜਾ ਵਾ ਮੈਂਸ਼ਨ ਕੀਤਾ ਹੈਗਾ। ਔਰ ਜਿਹੜੀਆਂ ਸਾਡੀਆਂ ਮੰਗਾਂ ਨੇ 12 ਦੀਆਂ 12, ਚਾਹੇ MSP legal guarantee ਕਾਨੂੰਨ, ਚਾਹੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਉਹ ਕੇਂਦਰ ਪੰਜਾਬ ਸਰਕਾਰ, ਉਹ ਵੀ ਨਾਲ ਦੀ ਨਾਲ ਆਪਾਂ ਜਾਰੀ ਰੱਖਾਂਗੇ। ਤੋ ਜਿਹੜੀ ਸਰਕਾਰ ਦਾਅਵੇ ਕਰਦੀ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਔਰ ਇਹ ਕਹਿੰਦੀ ਸੀ ਵੀ ਜਿਹੜੀਆਂ ਖਨੌਰੀ ਤੇ ਸ਼ੰਭੂ ਦੇ ਵਿੱਚ ਕੰਧਾਂ ਕੱਢੀਆਂ ਉਹ ਮੋਦੀ ਸਰਕਾਰ ਨੇ ਕੱਢੀਆਂ ਹੈਗੀਆਂ ਵਾ, ਇਹਦੇ ਵਿੱਚ ਕਿਸਾਨਾਂ ਦਾ ਕੋਈ ਕਸੂਰ ਨਹੀਂ ਹੈਗਾ, ਅਸੀਂ ਕਿਸਾਨਾਂ ਦੇ ਨਾਲ ਆ। ਇਹ ਦਾਅਵੇ ਭਗਵੰਤ ਮਾਨ ਸਰਕਾਰ ਦੇ, ਆਮ ਆਦਮੀ ਪਾਰਟੀ ਦੇ, ਕੇਜਰੀਵਾਲ ਜੀ ਦੇ ਹੁੰਦੇ ਸੀਗੇ।
ਇਹ ਸਾਲ ਬਾਅਦ ਐਡਾ ਵੱਡਾ ਬਦਲਾਅ ਕਿਵੇਂ ਆ ਗਿਆ, ਵੀ ਕੀ ਫਰਕ ਪੈ ਗਿਆ ਵੀ ਹੁਣ ਮੋਦੀ ਸਰਕਾਰ ਦਾ ਜਿਹੜਾ ਕੰਮ ਆ, ਜਿਹੜਾ ਉਹ ਭਗਵੰਤ ਮਾਨ ਨੇ ਆਪਣੇ ਹੱਥ 'ਚ ਲੈ ਕੇ ਕੀਤਾ ਕਿਉਂ ਵਾ? ਦੇਖੋ, ਜਿਹੜੇ ਵੀ ਹਾਕਮ ਹੁੰਦੇ ਆ, ਉਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਉਹਨਾਂ ਦਾ ਧਰਮ ਸੱਤਾ ਹੁੰਦਾ, ਕੁਰਸੀ ਹੁੰਦੀ ਹੈਗੀ ਆ, ਜੋ ਅਸੀਂ ਸਮਝਦੇ ਆ। ਔਰ ਜਦੋਂ ਸੱਤਾ ਤੇ ਕੁਰਸੀ ਖੁੱਸਦੀ ਦਿਖੇ ਤਾਂ ਉਹਦੇ ਵਾਸਤੇ ਉਹ ਕੁਝ ਵੀ ਕਰਨ ਨੂੰ ਤਿਆਰ ਹੁੰਦੇ ਹੈਗੇ ਆ। ਔਰ ਜਿਵੇਂ ਅਸੀਂ ਦੇਖਦੇ, ਮੋਦੀ ਦੀ ਸਰਕਾਰ ਅੱਜ ਦੀ ਨਹੀਂ, ਲਗਭਗ ਕਹਿ ਲਓ ਵੀ 11-12 ਸਾਲਾਂ ਦੇ ਵਿੱਚ ਵਿੱਚ ਜਿੰਨਾ ਵੀ ਉਹਦਾ ਵਿਰੋਧੀ ਧਿਰ ਸੀਗਾ, ਉਹਦੇ ਤੇ ਈਡੀ ਹੋਵੇ, ਸੀਬੀਆਈ ਹੋਵੇ ਜਾਂ ਹੋਰ ਵੀ ਕੇਂਦਰ ਦੀਆਂ ਏਜੰਸੀਆਂ ਸੀਗੀਆਂ, ਉਹਦਾ ਰੱਜ ਕੇ ਦੁਰਉਪਯੋਗ ਕੀਤਾ ਹੈਗਾ ਉਹਨੇ। ਉਹਨੇ ਵਿਰੋਧੀ ਧਿਰਾਂ ਨੂੰ ਪਾਟਕ ਪਾਉਣ ਲਈ, ਪਾਰਟੀਆਂ ਤੋੜਨ ਲਈ, ਉਹਨਾਂ ਦੀਆਂ ਸਰਕਾਰਾਂ ਤੋੜਨ ਲਈ, ਉਹਨਾਂ ਦੀਆਂ ਸਰਕਾਰਾਂ ਤੋੜ ਕੇ ਆਪਣੀਆਂ ਸਰਕਾਰਾਂ ਬਣਾਉਣ ਲਈ, ਜਿਵੇਂ ਤੁਹਾਨੂੰ ਪਤਾ ਸ਼ਿਵ ਸੈਨਾ ਦੇ ਵਿੱਚ ਪਾਟਕ ਪਾਇਆ ਇਹਨਾਂ ਨੇ, ਔਰ ਜਿਹੜੀ ਸ਼ਰਦ ਪਵਾਰ ਵਾਲੀ ਕਾਂਗਰਸ ਸੀ ਉਹਦੇ ਵਿੱਚ ਵੀ ਪਾਟਕ ਪਾਇਆ। ਐਵੇਂ ਜਿਹੜੇ ਰਲੇ ਉਹਨਾਂ ਨੂੰ ਮਾਰਿਆ ਵਾ। ਅਸੀਂ ਨਹੀਂ ਕਹਿੰਦੇ ਜਿਹੜੇ ਦੋਸ਼ੀ ਆ ਉਹਨਾਂ ਖਿਲਾਫ ਕਾਰਵਾਈ ਨਾ ਹੋਵੇ। ਇੱਕ ਹੈਗਾ ਬਦਲੇ ਦੀ, ਰਾਜਨੀਤਿਕ ਬਦਲੇ ਦੀ ਭਾਵਨਾ ਨਾਲ ਕਾਰਵਾਈ ਹੋਣੀ ਤਾਂ ਕਰ ਰਹੇ ਨੇ, ਔਰ ਉਹਨਾਂ ਵਿੱਚੋਂ ਬਹੁਤਿਆਂ ਨੇ ਗੋਡੇ ਟੇਕੇ ਹੈਗੇ ਆ। ਠੀਕ ਆ, ਬਹੁਤ ਸਾਰੇ ਗੋਡੇ ਟੇਕੇ ਬਹੁਤਿਆਂ ਨੇ, ਕਈਆਂ ਨੇ ਗੋਡੇ ਨਹੀਂ ਵੀ ਟੇਕੇ, ਜਿਸ 'ਚ ਪੱਛਮੀ ਬੰਗਾਲ ਦੀ ਮਮਤਾ ਬੈਨਰਜੀ ਜਾਂ ਕੁਝ ਹੋਰ ਇੱਕ ਦੋ ਹੋਣਗੇ। ਹੁਣ ਸਟਾਲਿਨ ਜਿਹੜਾ ਤਾਮਿਲ ਦਾ ਮੁੱਖ ਮੰਤਰੀ, ਉਹਦੇ ਖਿਲਾਫ ਜਿਵੇਂ ਭਾਜਪਾ ਲੱਗੀ, ਜਿਵੇਂ ਉਹਨੇ ਬੋਲੀ ਜਿਹੜਾ ਇਹ ਜਿਹੜੀ ਬੋਲੀ ਇੱਕ ਬੋਲੀ ਲੱਦਣਾ ਚਾਹੁੰਦੇ ਆ, ਉਹਦਾ ਵਿਰੋਧੀ ਬਣਿਆ ਵੀ ਜਿੰਨੀਆਂ ਵੀ ਦੇਸ਼ ਵਿੱਚ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਕੋਈ ਵੀ ਮਾਤਰ ਭਾਸ਼ਾ ਵਾ, ਉਹਨੂੰ ਆਜ਼ਾਦੀ ਹੋਣੀ ਚਾਹੀਦੀ ਬੋਲਣ ਦੀ, ਉਹਦੇ ਖਿਲਾਫ ਹੁਣ ਲੱਗੇ ਹੋਏ ਨੇ। ਤਾਂ ਕਈ ਤਾਂ ਅੜ ਗਏ। ਇਹਦਾ ਮਤਲਬ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ, ਕੇਜਰੀਵਾਲ ਮੋਦੀ ਸਾਹਮਣੇ ਨਹੀਂ ਟਿਕਿਆ ਹੈਗਾ, ਇਹ ਗੋਡੇ ਟੇਕ ਗਏ। ਔਰ ਆਪਣੇ ਦਿੱਲੀ ਦੇ ਮੰਤਰੀਆਂ ਨੂੰ ਬਚਾਉਣ ਲਈ, ਆਪ ਬਚਣ ਵਾਸਤੇ ਵੀ ਸਾਨੂੰ ਚੁੱਕ ਕੇ ਅੰਦਰ ਨਾ ਦੇ ਦੇ ਮੋਦੀ ਸਰਕਾਰ, ਔਰ ਫਿਰ ਉਹਦੇ ਲਈ ਕਿਸਾਨ ਅੰਦੋਲਨ ਦੀ ਬਲੀ ਦਿੱਤੀ ਗਈ ਆ। ਔਰ ਅੱਜ ਨਹੀਂ, ਇਹਦੀ ਤਿਆਰੀ 2-4 ਮਹੀਨੇ ਪਹਿਲੋਂ ਅੰਦਰ ਖਾਤੇ ਕੀਤੀ ਗਈ ਆ। ਔਰ ਉਹਦੇ ਲਈ ਜਿਹੜਾ ਵਾ ਯੁੱਧ ਨਸ਼ਿਆਂ ਵਿਰੁੱਧ ਨਾਂ ਦਿੱਤਾ ਗਿਆ। ਅਸਲ ਉਹ ਨਸ਼ਿਆਂ ਵਿਰੁੱਧ ਯੁੱਧ ਨਹੀਂ ਸੀ ਹੈਗਾ। ਅਸਲ ਦੇ ਵਿੱਚ ਕਿਉਂ ਵੀ ਪਹਿਲੋਂ ਗੈਂਗਸਟਰ, ਜਿਹੜੀ ਵੀ ਜਵਾਨ ਗੈਂਗਸਟਰ ਨੇ, ਇਹ ਕੱਲਾ ਇਹ ਸਰਕਾਰ ਨਹੀਂ, ਚਾਹੇ ਅਕਾਲੀ ਦਲ ਭਾਜਪਾ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ, ਜਦੋਂ ਬੇਰੁਜ਼ਗਾਰੀ ਨੌਜਵਾਨ ਹੁੰਦੀ ਆ, ਉਹਨੂੰ ਫਿਰ ਹਾਕਮ ਆਪਣੇ ਹੱਥ ਟੋਕਾ ਬਣਾ ਕੇ ਵਰਤਦੇ ਹੁੰਦੇ ਆ। ਤੇ ਨੌਜਵਾਨਾਂ ਸਾਡੇ ਨੂੰ ਵਰਤਿਆ ਗਿਆ। ਇੱਕ ਗੈਂਗਸਟਰ ਕਲਚਰ ਪਿਛਲੇ 20-25 ਸਾਲਾਂ ਤੋਂ ਪਨਪਿਆ ਹੈਗਾ ਔਰ ਉਹਨੂੰ ਖੁੱਲ੍ਹੇਆਮ ਛੱਡਿਆ ਇਹਨਾਂ ਨੇ ਪਿਛਲੇ 3 ਸਾਲਾਂ ਦੇ ਵਿੱਚ।
ਔਰ ਜਦੋਂ ਸਾਨੂੰ ਹੁਣ ਗੁੱਠੇ ਲਾਈਨ ਲਾਉਣਾ ਸੀ, ਇਹਦੇ ਖਿਲਾਫ ਕਾਰਵਾਈ ਲਿਆਂਦੀ। ਇਹ ਤੁਸੀਂ ਵੇਖੋ ਵੀ ਇਹਨਾਂ ਦਾ ਅੰਦਰ ਖਾਤੇ ਗੱਠਜੋੜ ਕਿਵੇਂ ਹੋਇਆ। ਇਹ ਜੋਗੀ ਸਰਕਾਰ ਦਾ ਵਿਰੋਧ ਕਰਦੇ ਸੀ ਵੀ ਜਿਹੜੀ ਯੂਪੀ ਦੀ ਜੋਗੀ ਸਰਕਾਰ ਆ, ਉਹ ਜਿਹੜੀ ਆ ਇਹ ਪੀਲਾ ਪੰਜਾ ਚਲਾ ਰਹੀ ਹੈ, ਵਿਰੋਧ ਕਰਦੇ ਰਹੇ। ਇਹ ਜੋਗੀ ਸਰਕਾਰ ਵਾਲਾ ਸਟਾਈਲ ਹੈ ਬਈ ਪੰਜਾਬ 'ਚ। ਮੈਂ ਨਹੀਂ ਕਹਿੰਦਾ ਵੀ ਨਸ਼ਿਆਂ ਖਿਲਾਫ ਕਾਰਵਾਈ ਨਾ ਹੋਵੇ, ਵੀ ਜਿਹੜਾ ਦੇਸ਼ ਦਾ ਸੰਵਿਧਾਨ ਨਹੀਂ ਕਹਿੰਦਾ ਤੁਹਾਨੂੰ, ਜੇ ਤੇ ਸੰਵਿਧਾਨ ਦੇ ਅਨੁਸਾਰ ਘਰ ਢਾਉਣ ਦਾ ਅਧਿਕਾਰ ਆ ਤੇ ਢਾਓ, ਜੇ ਨਹੀਂ ਸੰਵਿਧਾਨ ਕਹਿੰਦਾ, ਜੇ ਉਹ ਘਰ ਕਿਸੇ ਦਾ ਢਾਉਣ ਦਾ ਫੈਸਲਾ ਅਦਾਲਤ ਨੇ ਕਰਨਾ, ਤੇ ਤੁਸੀਂ ਖੁਦ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੇ ਜੇ। ਪੁਲਿਸ ਪ੍ਰਸ਼ਾਸਨ ਇੱਕ ਸੰਵਿਧਾਨਕ ਅਦਾਰਾ ਵਾ, ਉਹ ਉਡਾ ਰਿਹਾ, ਇਹ ਠੀਕ ਨਹੀਂ ਸੀ। ਕਿਉਂ? ਲੋਕਾਂ ਵਿੱਚ ਦਹਿਸ਼ਤ ਫੈਲਾਉਣੀ ਸੀ ਵੀ ਆ ਗਏ। ਪਹਿਲੋਂ ਕਹਿੰਦੇ ਸੀ ਮੋਦੀ ਹੈ ਤੋ ਮੁਮਕਿਨ ਹੈ, ਹੁਣ ਇਹ ਨਵਾਂ ਆਇਆ ਅਮਿਤ ਸ਼ਾਹ ਜੀ ਨਾਲ ਰਲ ਕੇ, ਕਹਿੰਦਾ ਹੁਣ ਭਗਵੰਤ ਮਾਨ ਹੈ ਤੋ ਮੁਮਕਿਨ ਹੈ, ਵੀ ਦਹਿਸ਼ਤ ਪਵੇ। ਪਹਿਲੋਂ ਲੋਕਾਂ ਨੂੰ ਡਰਾਇਆ ਔਰ 5 ਨੂੰ ਐਸਕੇਐਮ ਤੇ ਹਮਲਾ ਵਿੱਢ ਕੇ ਪੂਰੇ ਕਿਸਾਨਾਂ ਤੇ ਜ਼ਬਰ ਢਾਇਆ ਔਰ ਉਦੋਂ ਬਾਅਦ ਫਿਰ ਇਹ ਹਮਲਾ ਸਾਡੇ ਖਿਲਾਫ ਬਣਾਇਆ ਗਿਆ। ਔਰ ਜਿਹੜੇ ਅੱਜ ਵੀ ਇਹ ਬਿਆਨ ਦੇ ਰਹੇ ਨੇ ਪੁਲਿਸ ਦੇ ਅਫਸਰ, 38,000 ਕਹਿੰਦੇ ਆ ਜੀ ਨਸ਼ਾ ਤਸਕਰ, ਕਿਹੜੇ ਗ੍ਰਾਮ ਵਾਲਾ ਨਸ਼ਾ ਤਸਕਰ ਕਿਹੜਾ ਹੁੰਦਾ? 2 ਗ੍ਰਾਮਾਂ ਵਾਲਾ ਨਸ਼ਾ ਤਸਕਰ ਕਿਹੜਾ ਹੁੰਦਾ? ਜੇਲ੍ਹਾਂ 'ਚ ਜਾ ਕੇ ਵਿਖਾਉਣ ਤਾਂ ਦੇਣ, ਸਾਰਿਆਂ ਦੀ ਲਿਸਟ ਕੱਢਣ ਔਰ ਉਹਨਾਂ ਦੀ ਨਸ਼ੇ ਦੀ ਮਾਤਰਾ ਦੱਸਣ। ਹਾਂ, ਉਹ 3800 ਜਾਂ 3800 ਜਾਂ 38,000 ਦੱਸ ਰਹੇ ਆ ਇਹ, ਇਹਦੇ ਵਿੱਚੋਂ ਇਹ ਦੱਸਣ ਵੀ ਨਸ਼ਾ ਤਸਕਰ ਕਿੰਨੇ ਕੁ, 100 ਹੋਊਗਾ, 200 ਹੋਊ ਕਿਲੋ ਵਾਲਾ। ਤੋ ਸਾਨੂੰ ਨਹੀਂ ਲੱਗਦਾ ਹੈਗਾ ਵੀ ਨਸ਼ਿਆਂ ਵਿਰੁੱਧ ਲੜਾਈ ਆ, ਇਹ ਕਿਸਾਨ ਮਜ਼ਦੂਰ ਲਹਿਰ ਦੇ ਵਿਰੁੱਧ ਲੜਾਈ ਸੀ। ਔਰ ਜਿਹੜੇ ਕਹਿੰਦੇ ਸੀ ਧਰਨੇ ਨਹੀਂ ਲੱਗਣ ਦੇਣੇ, 20 ਨੂੰ ਬਈ ਡੀਸੀ ਦਫ਼ਤਰਾਂ ਅਗਾੜੀ ਧਰਨੇ ਵੀ ਲੱਗੇ ਆ ਔਰ ਮਨਾਈ ਵੀ ਗਈ ਆ। ਇਸ ਕਰਕੇ ਭਰਾਓ, ਅੱਜ ਅਪੀਲ ਆ ਤੁਹਾਨੂੰ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਕੱਲ੍ਹ ਦਾ ਪ੍ਰੋਗਰਾਮ, ਜਿਹੜੇ ਪੰਜਾਬ ਦੇ ਕੈਬਨਿਟ ਮਿਨਿਸਟਰ ਨੇ ਤੇ ਐਮਐਲਏ ਆ, 17 ਜ਼ਿਲ੍ਹਿਆਂ ਦੇ ਵਿੱਚ ਲਗਭਗ 30 ਥਾਵਾਂ ਤੇ, ਮੈਂ ਨਾਂ ਵੀ ਲੈ ਦੂੰਗਾ, ਇਹ ਸਾਰਿਆਂ ਤੱਕ ਆਵਾਜ਼ ਪਹੁੰਚਾ ਦਿਓ, ਜਿੱਥੇ ਜਿੱਥੇ ਕੋਈ ਆਮ ਪਬਲਿਕ ਆ ਸਕਦੀ ਆ, ਸਾਰਿਆਂ ਨੂੰ ਆਉਣਾ ਚਾਹੀਦਾ ਵਾ। ਮੈਂ ਦੱਸ ਦੂੰਗਾ, ਅੰਮ੍ਰਿਤਸਰ ਦੇ ਵਿੱਚ ਜਿਵੇਂ ਹਰਭਜਨ ਸਿੰਘ ਜੀ ਈਟੀਓ ਜੰਡਿਆਲਾ ਗੁਰੂ, ਉੱਥੇ ਲੱਗੂਗਾ। ਕੈਬਨਿਟ ਮੰਤਰੀ ਕੁਲਦੀਪ ਸਿੰਘ ਜੀ ਧਾਰੀਵਾਲ, ਉਹਨਾਂ ਦੇ ਘਰ ਅੱਗੇ ਲੱਗੂਗਾ। ਤਰਨਤਾਰਨ ਵਿੱਚ ਚਾਰ ਥਾਂ, ਲਾਲਜੀਤ ਸਿੰਘ ਜੀ ਭੁੱਲਰ cabinet minister, MLA Sarwan Singh ਧੁੰਨ ਭਿੱਖੀਵਿੰਡ, ਮਨਜਿੰਦਰ ਸਿੰਘ ਲਾਲਪੁਰਾ, ਕਸ਼ਮੀਰ ਸਿੰਘ ਜੀ ਸੋਹਲ ਤਰਨਤਾਰਨ ਨੇ। ਹੁਸ਼ਿਆਰਪੁਰ ਦੋ ਜਗ੍ਹਾ, ਤਿੰਨ ਜਗ੍ਹਾ ਜੀ, ਜਸਬੀਰ ਸਿੰਘ ਰਾਜਾ MLA, Karambir Singh ji ਘੁੰਮਣ ਤੇ ਡਾਕਟਰ ਰਣਜੋਤ ਸਿੰਘ, ਇਹ ਤਿੰਨ ਥਾਵਾਂ ਨੇ ਜੀ। ਇਹ ਤੋਂ ਬਾਅਦ ਜ਼ਿਲ੍ਹਾ ਗੁਰਦਾਸਪੁਰ, ਅਮਰਸ਼ੇਰ ਸਿੰਘ ਕਲਸੀ, ਕਾਰਜਕਾਰੀ ਪ੍ਰਧਾਨ ਪੰਜਾਬ, ਬਟਾਲਾ। ਇਹ ਤੋਂ ਬਾਅਦ MLA Amarpal Singh ji Shri Hargobindpur. ਜ਼ਿਲ੍ਹਾ ਪਠਾਨਕੋਟ, ਲਾਲ ਚੰਦ ਕਟਾਰੂ ਚੱਕ। ਜ਼ਿਲ੍ਹਾ ਫਿਰੋਜ਼ਪੁਰ ਦੇ ਚਾਰ ਥਾਵਾਂ, ਜੀਰਾ, ਘੱਲ, ਫਿਰੋਜ਼ਪੁਰ ਤੇ ਗੁਰੂ ਹਰਸਹਾਏ, ਇੱਥੇ ਲੱਗਣਗੇ ਧਰਨੇ ਜੀ। ਜ਼ਿਲ੍ਹਾ ਮੋਗਾ ਚਾਰ ਥਾਵਾਂ, ਮੋਗਾ ਲੋਕਲ ਅਮਰਦੀਪ ਕੌਰ ਜੀ MLA, Manjeet Bilaspur, Ladi ਥੋਮ ਧਰਮਕੋਟ, ਬਾਘਾ ਪੁਰਾਣਾ ਵਿੱਚ ਅੰਮ੍ਰਿਤਪਾਲ ਸੁਖਨੰਦ ਦੇ ਘਰ ਲੱਗੂਗਾ। ਜ਼ਿਲ੍ਹਾ ਬਠਿੰਡਾ ਵਿੱਚ ਦੋ ਜਗ੍ਹਾ, ਕੁਲਤਾਰ ਸਿੰਘ ਸੰਧਵਾਂ ਸਪੀਕਰ ਤੇ ਬਲਕਾਰ ਸਿੱਧੂ। ਇਸ ਤਰੀਕੇ ਨਾਲ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਇੱਕ ਜਗ੍ਹਾ ਨਰਿੰਦਰ ਸੁਨਾਮ, ਉੱਥੇ MLA ਹੋਊਗਾ। ਜ਼ਿਲ੍ਹਾ ਮੁਕਤਸਰ ਦੇ ਵਿੱਚ ਗੁਰਮੀਤ ਸਿੰਘ ਜੀ ਖੁੱਡੀਆਂ, ਜਿਹੜੇ ਖੇਤੀਬਾੜੀ ਮੰਤਰੀ ਨੇ। ਕਪੂਰਥਲਾ ਦੇ ਵਿੱਚ ਬਲਬੀਰ ਸਿੰਘ ਜੀ ਸੀਚੇਵਾਲ, ਜਿਹੜੇ ਇਹਨਾਂ ਦੇ ਹੈਗੇ ਨੇ ਵੱਡੇ ਲੀਡਰ। ਇਸ ਤਰੀਕੇ ਨਾਲ ਜ਼ਿਲ੍ਹਾ ਸੰਗਰੂਰ ਦੇ ਵਿੱਚ ਇੱਕ ਜਗ੍ਹਾ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਆ, ਉਹਨਾਂ ਦੇ ਰਿਹਾਇਸ਼ ਅੱਗੇ।
ਹਾਂ, ਚੱਲ ਗਿਆ, ਚੱਲ।
ਇਸ ਤਰੀਕੇ ਨਾਲ ਬੇਨਤੀ ਆ ਸਾਡੀ, ਕਿਉਂਕਿ ਨੈੱਟ ਵਿੱਚ ਵੀ ਸਮੱਸਿਆ ਸਰਕਾਰ ਪਾਉਂਦੀ ਹੈਗੀ ਆ। ਇਸ ਤਰੀਕੇ ਨਾਲ ਜਿਵੇਂ ਆਪਣਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮਾਤਾਵਾਂ ਭੈਣਾਂ ਨੂੰ, ਖਾਸ ਕਰਕੇ ਮੁਲਾਜ਼ਮਾਂ ਨੂੰ ਔਰ ਇਹ ਤੋਂ ਵੱਧ ਸ਼ਹਿਰੀਆਂ ਨੂੰ ਸਾਰਿਆਂ ਵਿੱਚ ਸ਼ਾਮਲ ਹੋਇਆ ਜਾ ਸਕੇ। ਧੰਨਵਾਦ। ਇਹ ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਭਾਰਤ ਤੇ SKM non political ਵੱਲੋਂ ਕੱਲ੍ਹ 12 ਤੋਂ 4 ਵਜੇ ਤੱਕ ਜਿਹੜੇ MLA ਆ, ਉਹਨਾਂ ਦੇ ਘਰਾਂ ਅੱਗੇ ਜਿਹੜੇ ਆ 4 ਘੰਟਿਆਂ ਦੇ ਧਰਨੇ ਅਸੀਂ ਦਵਾਂਗੇ ਆਪਣੀਆਂ ਮੰਗਾਂ ਦੀ ਪ੍ਰਾਪਤੀ ਵਾਸਤੇ।